ਅੱਜ ਪਿੰਡ ਬਿਲਗਾ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸਰਦਾਰ ਜਗਬੀਰ ਸਿੰਘ ਜੀ ਬਰਾੜ, ਸਾਬਕਾ ਐਮਐਲਏ, ਹਲਕਾ ਇੰਚਾਰਜ ਵਿਧਾਨ ਸਭਾ ਹਲਕਾ ਨਕੋਦਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਜ ਪ੍ਰੋਗਰਾਮ ਜਿਹੜਾ ਬਣਾਇਆ ਪੰਜਾਬ ਸਰਕਾਰ ਵੱਲੋਂ, ਮੋਦੀ ਸਰਕਾਰ ਨੇ ਜਿਹੜਾ ਗਰੀਬ ਮਾਰੂ ਨੀਤੀਆਂ ਔਰ ਕਿਸਾਨ ਮਾਰੂ ਨੀਤੀਆਂ ਦੇ ਖਿਲਾਫ ਜਿਹੜਾ ਆਰਡੀਨੈਂਸ ਇਹਨਾਂ ਨੇ ਪਾਸ ਕੀਤਾ ਆ, ਉਹਦੇ ਖਿਲਾਫ ਰੋਸ ਧਰਨਾ ਅਸੀਂ ਅੱਜ 10 ਤੋਂ 11 ਵਜੇ ਦੇ ਵਿੱਚ 1 ਘੰਟੇ ਦੇ ਲਈ ਇੱਥੇ ਬਿਲਗੇ ਦੇ ਵਿੱਚ ਮਾਰਿਆ ਆ। ਇਸ ਨੂੰ ਰੋਸ ਧਰਨੇ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਜਿਹੜੀਆਂ ਮੋਦੀ ਸਰਕਾਰ ਦੀਆਂ ਲੋਕ ਮਾਰੂ ਜਿਹੜੀਆਂ ਹੈਗੀਆਂ ਨੀਤੀਆਂ ਆ, ਇਹ ਨੀਤੀਆਂ ਜਿਹੜੀਆਂ ਕਿ ਬਹੁਤ ਹੀ ਕਿਸਾਨ ਵਿਰੋਧੀ ਆ, ਗਰੀਬ ਵਿਰੋਧੀ ਆ। ਜੇ ਇਹਦੇ ਵਿੱਚ ਕਿਸਾਨ ਦਾ ਨੁਕਸਾਨ ਹੁੰਦਾ ਆ ਤੇ ਹਰ ਵਰਗ ਦਾ ਹੀ ਨੁਕਸਾਨ ਹੁੰਦਾ ਦੇਸ਼ ਦੇ ਵਿੱਚ, ਕਿਉਂਕਿ ਕਿਸਾਨ ਹੀ ਸਾਰੇ ਦੇਸ਼ ਦਾ ਅੰਨਦਾਤਾ ਆਪਾਂ ਕਹਿੰਦੇ ਆ। ਸਾਰੇ ਦੇਸ਼ ਦੇ ਵਿੱਚ ਕਿਸਾਨ, ਜਿਹੜੀ ਹਾਲਾਤ ਹਿੰਦੁਸਤਾਨ ਦੇ ਵਿੱਚ ਕਿਸਾਨ ਦੇ ਹੋਣਗੇ, ਉਹੀ ਹਾਲਾਤ ਗਰੀਬ ਜਿਹੜੀ ਜਨਤਾ ਹੈਗੀ ਆ, ਉਹਨਾਂ ਨੂੰ ਵੀ ਉਹਦੇ ਮਾੜੇ ਨਤੀਜੇ ਭੁਗਤਣੇ ਪੈਣਗੇ। ਇਹ ਮੋਦੀ ਸਰਕਾਰ ਨੇ ਇਹ ਜਿਹੜਾ ਕੀਤਾ ਹੈਗਾ, ਇਹਦੇ ਵਿੱਚ ਸਿਰਫ ਤੇ ਸਿਰਫ ਜਿਨ੍ਹਾਂ ਲੋਕਾਂ ਨੇ ਇਹਨਾਂ ਦੀ ਸਰਕਾਰ ਬਣਾਉਣ ਦੇ ਵਿੱਚ ਪੈਸਾ ਖਰਚਿਆ ਆ, ਅਡਾਨੀ, ਅਡਵਾਨੀ ਜੋ ਵੀ ਹੈਗੇ ਆ, ਬਿਜ਼ਨਸਮੈਨ ਵੱਡੇ ਵੱਡੇ ਜਿਹੜੇ ਹੈਗੇ ਆ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਉਹਨਾਂ ਦੇ ਹੱਥਾਂ ਦੇ ਵਿੱਚ ਜ਼ਿਮੀਂਦਾਰ ਨੂੰ ਇਹਨਾਂ ਨੇ ਖੇਡਣ ਲਾ ਦਿੱਤਾ ਗਿਆ ਆ। ਔਰ ਜੇ ਇਹ ਆਪਾਂ ਕਾਨੂੰਨ ਇਹ ਪਾਸ ਹੋ ਜਾਂਦਾ ਆ, ਇਹਦੇ ਵਿੱਚ ਬਹੁਤ ਜ਼ਿਆਦਾ ਹਿੰਦੁਸਤਾਨ ਦਾ ਨੁਕਸਾਨ ਹੋਣਾ ਆ। ਹੁਣ ਥੋੜ੍ਹੇ ਚਿਰ ਦਾ ਆਪਾਂ ਦੇਖਦੇ ਆ, ਗ੍ਰਾਫ ਜਿਹੜਾ ਹੈਗਾ ਸਰਕਾਰ ਦਾ, ਬਹੁਤ ਛੋਟੇ ਮੁਲਕਾਂ ਨਾਲੋਂ ਵੀ ਥੱਲੇ ਇਕੋਨਮੀ ਦਾ ਆ ਗਿਆ ਆ ਔਰ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਆ। ਮੈਂ ਸਾਰੇ ਵਰਗਾਂ ਨੂੰ ਅਪੀਲ ਕਰਦਾ, ਚਾਹੇ ਅਸੀਂ ਕਾਂਗਰਸ ਪਾਰਟੀ ਨੇ ਸਰਦਾਰ ਬਰਾੜ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਲਾ ਰਹੇ ਹਾਂ, ਪਰ ਇਹ ਇਕੱਲੇ ਕਾਂਗਰਸ ਪਾਰਟੀ ਦਾ ਨਹੀਂ, ਸਾਰੀਆਂ ਪਾਰਟੀਆਂ ਵਾਲਿਆਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਝੰਡਾ ਬੁਲੰਦ ਕਰਨਾ ਚਾਹੀਦਾ ਆ ਇਸ ਸਰਕਾਰ ਦੇ ਖਿਲਾਫ। ਇਹਨਾਂ ਦੀ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ ਆ, ਜਿਹੜੇ ਕਿ ਸਾਰਾ ਹੀ ਇਹ ਜਿਹੜਾ ਹੈਗਾ ਮੰਡੀਕਰਨ, ਇਹਨਾਂ ਦੀ ਪਾਲਿਸੀ ਇਹ ਹੈਗੀ ਆ ਵੀ ਜਿਹੜਾ ਮੰਡੀਕਰਨ ਬੋਰਡ ਵਗੈਰਾ ਤੋੜ ਕੇ ਜਿਹੜਾ ਹੈਗਾ ਸਰਕਾਰੀ ਇਹਨਾਂ ਦੇ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਲੁੱਟ ਖਸੁੱਟ ਦੇ ਵਿੱਚ ਇਹਨਾਂ ਨੇ ਇਹ ਸਾਰਾ ਝੋਕ ਦੇਣਾ ਆ। ਇਸ ਕਰਕੇ ਅਸੀਂ ਬੇਨਤੀ ਵੀ ਕਰਦੇ ਹਾਂ, ਸਰਕਾਰਾਂ ਨੂੰ ਬੇਨਤੀ ਕਰ ਸਕਦੇ ਹਾਂ, ਜੇ ਬੇਨਤੀ ਨਹੀਂ ਤਾਂ ਬੇਨਤੀ ਦਾ ਹੱਲ ਦੂਜਾ ਹੈਗਾ ਜਿਹੜਾ ਆਪਾਂ ਕਰਦੇ ਹਾਂ, ਸਾਰੇ ਦੇਸ਼ ਦੇ ਵਿੱਚ ਅੱਜ ਹੋ ਰਿਹਾ ਆ। ਔਰ ਇਹਨਾਂ ਨੂੰ ਇੱਕ ਕਿਸਮ ਦਾ ਅਸੀਂ ਜਗਾਉਣ ਦੇ ਲਈ ਇਹ ਧਰਨਾ ਮਾਰਿਆ ਆ। ਇਸ ਕਰਕੇ ਮੈਂ ਕਾਂਗਰਸ ਪਾਰਟੀ ਵੱਲੋਂ ਸਾਰੇ ਜਿੰਨੇ ਇੱਥੇ ਸਾਥੀ ਸਾਡੇ ਜਿਹੜੇ ਆਏ ਹੈਗੇ ਆ, ਸਾਰਿਆਂ ਦਾ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਆ, ਇਸ ਤੋਂ ਅੱਗੇ ਵੀ ਜੇ ਸਾਨੂੰ ਕੋਈ ਸਾਡੀ ਪਾਰਟੀ ਹਾਈ ਕਮਾਂਡ ਦਾ ਸਾਨੂੰ ਹੁਕਮ ਆ, ਅੱਗੇ ਵੀ ਜੇ ਇਹਨਾਂ ਨੇ ਇਸ ਤੇ ਨਾ ਇਸ ਪ੍ਰੋਗਰਾਮ ਤੇ ਕੋਈ ਅਮਲ ਕੀਤਾ ਤੇ ਵੱਧ ਤੋਂ ਵੱਧ ਕਾਂਗਰਸ ਪਾਰਟੀ ਜਿਹੜੀ ਹੈਗੀ ਆ, ਖੜਕੇ ਦੜਕੇ ਵਾਲਾ ਲੋਕਾਂ ਦੀ ਖਾਤਰ, ਗਰੀਬਾਂ ਦੀ ਖਾਤਰ, ਮਜ਼ਦੂਰਾਂ ਦੀ ਖਾਤਰ, ਕਿਸਾਨਾਂ ਦੀ ਖਾਤਰ ਝੰਡਾ ਬੁਲੰਦ ਕਰੂਗੀ, ਜਿੱਦਾਂ ਪਹਿਲਾਂ ਦੇਸ਼ ਦੇ ਵਿੱਚ ਕਰਦੇ ਆਏ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਗਰ ਬਿਲਗਾ ਵਿੱਚ ਬਿਲਗਾ ਦੇ ਕਾਂਗਰਸ ਦੇ ਪ੍ਰਧਾਨ, ਸਾਡੇ ਐਮਸੀ ਸਾਹਿਬਾਨ, ਹੋਰ ਵਰਕਰ ਜੋ ਕਾਂਗਰਸ ਪਾਰਟੀ ਦੇ ਆ, ਜੋ ਕੇਂਦਰ ਸਰਕਾਰ ਨੇ, ਸੈਂਟਰ ਸਰਕਾਰ ਨੇ ਕਿਸਾਨ ਵਿਰੋਧੀ ਬਿੱਲ ਪਾਸ ਕੀਤਾ ਆ, ਉਹਦਾ ਜ਼ਬਰਦਸਤ ਅਸੀਂ ਵਿਰੋਧ ਕਰਦੇ ਹਾਂ। ਜੋ ਸੈਂਟਰ ਸਰਕਾਰ ਦੀਆਂ ਮਾਰੂ ਨੀਤੀਆਂ ਹਨ, ਇਹ ਇਕੱਲੇ ਕਿਸਾਨ ਵਿਰੋਧੀ ਨਹੀਂ। ਕਿਸਾਨ ਫਸਲ ਉਗਾਉਂਦਾ ਹੈ, ਕਿਸਾਨ ਦੇ ਫਸਲ ਉਗਾਉਣ ਤੇ ਮੰਡੀ ਕਰਨ ਤੱਕ, ਮੰਡੀ ਲੈ ਕੇ ਜਾਣ ਤੱਕ ਉਸ ਵਿੱਚ ਮਜ਼ਦੂਰ ਵੀ ਆ, ਦੁਕਾਨਦਾਰ ਵੀ ਆ, ਆੜ੍ਹਤੀਏ ਵੀ ਆ। ਇਹ ਪੰਜਾਬ ਸਟੇਟ, ਪੰਜਾਬ ਸੂਬਾ ਖੇਤੀ ਪ੍ਰਧਾਨ ਦੇਸ਼ ਸੂਬਾ ਹੈ। ਜੋ ਵੀ ਜਿੰਨੇ ਵੀ ਆਉਂਦੇ ਆ ਅਦਾਰੇ, ਇਹ ਕਿਸਾਨ ਤੇ ਸਾਰੇ ਹਨ। ਜੋ ਵੀ ਕਿਸਾਨ ਇਹਨਾਂ ਦਾ ਘਰ ਚਲਾਉਂਦਾ ਹੈ, ਇਸ ਕਿਸਾਨ ਵਿਰੋਧੀ ਬਿੱਲ ਦਾ ਇਕੱਲੇ ਕਿਸਾਨ ਨੂੰ ਨਹੀਂ, ਮਜ਼ਦੂਰ ਨੂੰ ਵੀ, ਆੜ੍ਹਤੀਆਂ ਨੂੰ ਵੀ, ਜੋ ਵੀ ਸਾਰੇ ਵਰਗਾਂ ਨੂੰ ਵੀ ਨੁਕਸਾਨਦੇਹ ਆ। ਅਸੀਂ ਜਿੰਨਾ ਵੀ ਬਿਲਗੇ ਦੇ ਸਮੂਹ ਨਗਰ ਨਿਵਾਸੀ, ਦਰਜਾ ਬਦਰਜਾ ਆਏ ਹੋਏ ਸਤਿਕਾਰਯੋਗ ਮੇਰੇ ਸਾਥੀ, ਅਸੀਂ ਪੁਰਜ਼ੋਰ ਇਸ ਬਿੱਲ ਦਾ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।